ਹਾਂਜੀ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਜਾ ਰਹੇ ਹਾਂ ਕਰਤਾਰਪੁਰ। ਕਿੱਥੇ?
ਕਰਤਾਰਪੁਰ।
ਨਹੀਂ, ਮਤਲਬ ਰਿਸ਼ਤੇਦਾਰ ਦੱਸੋ ਨਾ, ਕਿਹੜਾ ਰਿਸ਼ਤੇਦਾਰ ਆ?
ਭੈਣ ਕੋਲ ਜਾ ਰਹੇ ਹੋ।
ਆਪਣੀ ਭੈਣ ਕੋਲ ਜਾ ਰਹੇ ਆ। ਇੱਕ ਭੈਣ ਸਾਡੀ ਪਿੱਛੇ ਬੈਠੀ ਆ।
ਭੈਣਾਂ ਨੂੰ ਭੈਣਾਂ ਮਿਲਾਉਣ ਜਾ ਰਹੇ।
ਅੱਜ ਗਰਮੀ ਬਹੁਤ ਆ, ਲੱਗਦਾ ਨਹੀਂ ਆ ਮੀਂਹ ਪਿਆ ਆ।
ਮੈਂ ਨਹੀਂ ਜ਼ਿਆਦਾ ਗਰਮੀ ਹੋਈ।
ਗੜੇ ਕਿੱਥੇ ਕਿੱਥੇ ਪਏ ਦੱਸੋ ਸਾਰੇ। ਸਾਡੇ ਨਹੀਂ ਪਏ, ਸਾਡੇ ਤਾਂ ਮੀਂਹ ਪਿਆ। ਰਾਜਵੀਰ ਸੌਂ ਗਿਆ ਆ। ਅੱਜ ਇਹਨੇ ਛੇਤੀ ਨਹਾ ਲਿਆ ਤੇ ਸੌਂ ਗਿਆ। ਕਿੱਦਾਂ ਤੁਹਾਨੂੰ ਸੁੱਟੀ ਆ?
ਸਿਰ ਚੋਪੜਿਆ ਦਾ ਚੰਗਾ
ਅੱਜ ਸ਼ਾਸਤਰੀ ਜੀ ਬਣੇ ਹੋਏ ਆ ਅੱਜ। ਅਸੀਂ ਪਹੁੰਚ ਗਏ ਆ ਪੰਡੋਰੀ।
ਰਾਮਗੜ੍ਹ।
ਸੌਰੀ, ਰਾਮਗੜ੍ਹ। ਇੱਥੋਂ ਦੇ ਹੈਗੇ ਆਪਣੇ ਐਮਐਲਏ ਸੁਖਪਾਲ ਖਹਿਰਾ, ਹੈਨਾ? ਸਹੀ ਬੋਲਿਆ ਮੈਂ?
ਐਮਐਲਏ ਨਹੀਂ, ਹੁਣ ਨਹੀਂ ਹੈਗਾ।
ਐਮਐਲਏ ਹੀ।
Ex MLA.
ਸਾਬਕਾ ਐਮਐਲਏ। ਅਸੀਂ ਰਾਜਵੀਰ ਨੂੰ ਲੈ ਕੇ ਪਹਿਲੀ ਵਾਰ ਜਾ ਰਹੇ ਹਾਂ ਤੇ ਇੱਕ ਡੱਬਾ ਲੈ ਲਈਏ ਨਾ। ਕੀ ਲੈਣਾ? ਨਹੀਂ। ਫੜ ਕੇ ਖੜੀ ਆ, ਡਿਊਟੀ ਲੱਗੀ ਆ ਸਵਾਨ। ਇਹ ਦੀਦੀ ਪਹਿਲਾਂ ਕੋਲ ਸੀ। ਲਓ ਜੀ, ਗੈਸਟ ਅੱਧੇ ਜਾ ਰਹੇ ਨੇ। ਇਹਨੇ ਬਹੁਤ, ਇਹ ਕਿਤੇ ਆ ਕੇ ਨਹੀਂ ਟਿਕਦਾ ਹੈਗਾ, ਇਹਦਾ ਬਹੁਤ ਬੁਰਾ ਹਾਲ ਹੁੰਦਾ। ਤਾਂ ਰਾਜਵੀਰ ਚਾਹ ਨੀਨੀ ਆਈ ਆ, ਦੇਖੋ ਇਹਦਾ ਹਾਲ।
ਉਹਦੇ ਨਾਲ ਗੱਲ ਕਰ ਰਹੇ ਕਿ ਭਰਾ ਐਨਓਸੀ ਤੋਂ ਅੱਗੇ ਲੇਟ ਹੋਏਗੀ, ਜੂਨ ਡੇਟ ਨਹੀਂ ਹੋਈ।
ਹਾਂਜੀ ਗਾਇਜ਼, ਹੁਣ ਚਾਹ ਪੀ ਲਈ ਅਸੀਂ ਤੇ ਚਾਹ ਪੀ ਕੇ ਹੁਣ ਕਹਿ ਰਹੇ ਆ ਕਿ ਰੋਟੀ ਰੈਡੀ ਆ ਤੇ ਖਾਓ।
ਐਨਓਸੀ ਆਹ ਤੇ ਅੱਜ ਰੂਟ ਹੋਏਗੀ ਫਿਰ ਸੋਮਵਾਰ ਆਈ।
ਫਿਰ ਖਾਂਦੇ ਰੋਟੀ, ਤੁਹਾਨੂੰ ਦਿਖਾਉਂਦੇ ਆ ਕੀ ਕੀ ਬਣਿਆ।
ਤੇ ਰਾਜਵੀਰ ਵੇਖੋ ਰੋ ਰੂ ਕੇ ਹੁਣ ਖੇਡਣ ਲੱਗਾ ਏ।
ਰਾਜਵੀਰ ਵੇਖੋ
ਠੀਕ
ਦੁਖੀ ਕਰਦਾ ਪਿਆ ਸਵੇਰ ਦਾ। ਅੱਜ ਇਹਨੇ ਇੰਨਾ ਬਹੁਤ ਜ਼ਿਆਦਾ ਤੰਗ ਕੀਤਾ, ਪਤਾ ਨਹੀਂ ਇਹਨੂੰ ਕੀ ਚਾਹੀਦਾ ਵਾ, ਬਹੁਤ ਜ਼ਿਆਦਾ ਤੰਗ ਕਰਦਾ ਪਿਆ।
ਓਕੇ।
ਇਹਨੂੰ ਤੁਹਾਡੀ ਗੋਦੀ ਚਾਹੀਦੀ ਏ।
ਹਾਂ, ਗੋਦ ਵਿੱਚ ਕਹਿੰਦੇ ਲੈ ਕੇ ਬੈਠਾ ਰਹਿੰਦੇ ਬੈਠੇ।
ਗਾਇਸ, ਏਦਾਂ ਦਾ ਮੁੰਡਾ ਨਾ, ਇਹ ਆਪਣੀ ਮੰਮੀ ਨੂੰ ਕਹਿੰਦਾ ਮੈਨੂੰ ਗੋਦੀ 'ਚ ਲੈ ਕੇ ਬੈਠੇ ਰਹੋ ਬਸ, ਹੋਰ ਕੁਛ ਨਹੀਂ ਚਾਹੀਦਾ।
ਆ ਗਿਆ, ਆ ਗਿਆ।
ਗਾਇਜ਼ ਵੀਰੇ, ਆਵਾਜ਼ ਆ ਰਹੀ ਆ।
ਆਂਦਾ ਧੋਤਾ।
ਗਾਇਜ਼ ਵੀਰੇ, ਰੋਟੀ ਖਾਈਏ।
ਚਲੋ ਫਿਰ ਤੁਹਾਨੂੰ ਵਿਖਾਉਂਦੇ ਬਾਅਦ ਚ।
ਸਾਡੇ ਦੀਦੀ ਆ, ਸਿੰਘ ਸਾਹਿਬ ਦੇ ਸਿਸਟਰ ਆ, ਹੈ ਤਾਂ ਮਾਸੀ ਜੀ ਦੇ ਬੇਟੇ, ਬਟ ਮਤਲਬ ਆਪਣੇ ਰੀਅਲ ਹੀ ਆ ਲਾ ਲਓ। ਇੱਕ ਭਰਾ ਆਪਣੇ ਬੇਗੋਵਾਲ ਦੀਦੀ ਜਿਹੜੇ ਆਪਾਂ ਤੁਹਾਨੂੰ ਗੱਡੀ ਵਿੱਚ ਦਿਖਾਏ ਸੀਗੇ, ਪਿੱਛੇ ਬੈਠੇ ਸੀਗੇ, ਉਹ ਸੀ ਇੱਕ ਨਾਲ। ਇਹੀ ਸਭ ਕੁਛ ਆ ਸਾਡੇ। ਆਹ ਦੇਖੋ, ਹਾਂ, ਚੁੰਨੀ ਫੜੀ ਹੋਈ ਆ ਹੱਥ 'ਚ। ਮੈਂ ਮਤਲਬ ਫੀਡ ਵੀ ਲੈ ਲਈ ਆ, ਬੋਟਲ ਵੀ ਪੀ ਲਈ ਹੋਈ ਆ, ਪਰ ਆਹ ਕੰਮ ਤਾਂ ਅਸੀਂ ਕਰਨਾ ਹੀ ਕਰਨਾ। ਇਹ ਤਾਂ ਸ਼ਗਨ ਕਰਨਾ ਹੀ ਹੁੰਦਾ, ਜਿੱਥੇ ਜਾਓ ਇਹ ਸ਼ਗਨ ਜ਼ਰੂਰੀ ਹੁੰਦਾ ਹਨਾ ਬੱਚਿਆਂ ਦਾ। ਬਹੁਤ ਤੰਗ ਕਰਦਾ, ਜਦੋਂ ਕੁਝ ਖਾਣਾ ਹੋਵੇ, ਪੀਣਾ ਹੋਵੇ ਨਾ, ਉਦੋਂ ਤਾਂ ਬਹੁਤ ਜ਼ਿਆਦਾ ਤੰਗ ਕਰਦਾ। ਪਤਾ ਨਹੀਂ ਇਹਨੂੰ ਕੀ ਚਾਹੀਦਾ ਹੁੰਦਾ ਉਸ ਟਾਈਮ ਤੇ, ਉਦੋਂ ਹੀ ਇਹਨੇ ਰੋਣਾ ਸ਼ੁਰੂ ਕਰਨਾ। ਕੀ ਹੋਇਆ?
ਹਾਂਜੀ ਜੀ, ਹੁਣ ਹੋ ਗਏ ਅਸੀਂ ਵਿਹਲੇ, ਦੀਦੀ ਘਰੋਂ ਹੋ ਗਏ ਫ੍ਰੀ। ਹੁਣ ਅਸੀਂ ਗੱਡੀ ਮੋੜ ਲਈ ਵਾਪਸੀ ਲਈ। ਸਾਰੇ ਜਣੇ ਬਹਿ ਗਏ ਨੇ। ਰਾਜਵੀਰ ਨੇ ਕੀਤਾ ਤੰਗ, ਕਰਤੇ ਸਾਰੇ ਮਲੰਗ। ਹੁਣ ਇੱਕਦਮ ਭੋਲੂ ਬਣ ਕੇ ਬਹਿ ਗਿਆ। ਇਹਦਾ ਇਹਨੇ ਤਾਂ ਕੁਝ ਕੀਤਾ ਹੀ ਨਹੀਂ ਹੁੰਦਾ।
ਜਿੱਦਾਂ ਪਤਾ ਹੀ ਨਹੀਂ ਆ, ਜਿੱਦਾਂ ਬੜਾ ਭੋਲਾ ਹੁੰਦਾ।
ਇਹ ਇੰਨਾ ਸ਼ਰੀਫ ਮੁੰਡਾ ਕਿੱਥੋਂ ਆ ਗਿਆ, ਦੇਖੋ।
ਉਹ ਦੇਖਦਾ ਅਸਲ ਚ ਫੋਨ ਵੱਲ।
ਫਾਟਕ ਬੰਦ ਏ, ਹੁਣ ਵੇਟ ਕਰਾਂਗੇ ਥੋੜੀ ਜਿਹੀ।
ਆਹ ਕਿਹੜਾ ਗੁਰਦੁਆਰਾ?
ਲੋ ਜੀ, ਜਿਹਦਾ ਇੰਤਜ਼ਾਰ ਸੀ ਤੁਹਾਨੂੰ, ਲਓ ਜੀ, ਇਹ ਲਓ। ਇਹ ਤੁਰ ਕੇ ਆਉਂਦੀ ਟ੍ਰੇਨ,
ਤੁਰ ਕੇ ਆਉਂਦੀ।
ਹੌਲੀ ਇਹ ਤੁਰ ਕੇ ਆਉਂਦੀ, ਭੱਜ ਕੇ ਨਹੀਂ ਆਉਂਦੀ ਨਾ। ਇਹ ਪੜੋ ਜੀ।
ਨਹੀਂ ਨਹੀਂ, ਇੱਥੇ ਹੋਣਾ ਨਾ ਸਟੇਸ਼ਨ ਹੋਣਾ ਤਾਂ ਹੌਲੀ ਆ।
ਹੁਣ ਅਸੀਂ ਰੁਕੇ ਆ ਰਸਤੇ 'ਚ ਗੁਰਦੁਆਰਾ ਸਾਹਿਬ ਦੇ ਬਾਹਰ ਤੇ ਛਕਣ ਲੱਗੇ ਸੀ ਅਸੀਂ ਰੋਹ।
ਰੋਜ਼ ਛਕ ਕੇ ਤੇ ਫਿਰ ਅਸੀਂ ਜਾਵਾਂਗੇ ਮੱਥਾ ਟੇਕਣ। ਮੈਂ ਕਿਹਾ ਹੁਣ ਟਾਈਮ ਤੇ ਹੋਇਆ ਹੈ, ਮੱਥਾ ਵੀ ਟੇਕ ਹੀ ਜਾਈਏ।
ਹਾਂਜੀ ਗਾਇਜ਼, ਅਸੀਂ ਪਹੁੰਚ ਗਏ ਸੀ ਘਰ। ਸੌਰੀ, ਉਹ ਵਲੌਗ ਨਹੀਂ ਪਾ ਸਕੇ, ਉਹ ਮਤਲਬ ਐਡ ਨਹੀਂ ਲੈ ਸਕੇ ਵਿੱਚ ਵੀਡੀਓ ਤੇ। ਤੇ ਕੱਲ ਜਿਹੜਾ ਆਪਾਂ ਸਰਪ੍ਰਾਈਜ਼ ਲਿਆਂਦਾ ਸੀ ਨਾ ਸੁਖਵੀਰ ਲਈ, ਸੁਖਵੀਰ ਨੂੰ ਨਹੀਂ ਉਹ ਪਸੰਦ ਆਇਆ, ਕਿਉਂਕਿ ਸੁਖਵੀਰ ਗੁੱਸੇ ਸੀਗਾ ਤੇ ਸੌਂ ਗਿਆ, ਸੌਰੀ, ਸੌਂ ਗਿਆ ਸੀਗਾ। ਤੇ ਫਿਰ ਇਹ ਸੌਂ ਗਿਆ ਤੇ ਸਵੇਰੇ ਉੱਠਿਆ ਤੇ ਇਹਨੂੰ ਦਿੱਤਾ ਉਦੋਂ ਸਰਪ੍ਰਾਈਜ਼ ਤੇ, ਪਰ ਉਦੋਂ ਇਹਨੇ ਖਾਧਾ ਛਿੱਤਰਾਂ ਨਾਲ ਹੀ ਆ। ਵੈਸੇ ਇਹ ਖਾਣ ਦੇ ਲਾਇਕ ਤਾਂ ਹੈ ਨਹੀਂ ਸੀਗਾ, ਪਰ ਦਿੱਤਾ ਫਿਰ ਵੀ ਇਹਨੂੰ। ਤੇ ਹੁਣ ਉਹਦੇ ਵਿੱਚ ਬਾਈਟਸ ਰਹਿ ਗਈਆਂ ਸੀਗੀਆਂ ਗਾਰਲਿਕ ਬ੍ਰੈਡ ਦੀਆਂ, ਉਹ ਹੁਣ ਲੈਣ ਜਾ ਰਿਹਾ ਸੁਖਵੀਰ। ਮੈਂ ਗਰਮ ਕਰਕੇ ਲੈ ਕੇ ਆਈ ਹਾਂ, ਇਹਦੇ ਲਈ ਰੀਹੀਟ ਕਰਕੇ ਲੈ ਕੇ ਆਈ ਹਾਂ। ਤੇ ਇੱਧਰ ਜੀ ਚੇਂਜ ਹੋ ਰਹੇ ਨੇ ਰਾਜਵੀਰ ਦੇ ਕੱਪੜੇ। ਸੁਖਵੀਰ ਦੇਖੋ ਭੱਜਿਆ ਜਾਂਦਾ। ਲੈ ਲਾ ਹੁਣ ਗਾਰਲਿਕ ਬ੍ਰੈਡ ਕਿ ਖਾ ਲਵਾਂ ਮੈਂ? ਟੇਸਟੀ ਬਹੁਤ ਆ। ਤਾਰੀਫਾਂ ਤੇ ਮੈਂ ਕੱਲ ਪੁੱਲ ਬੰਨ ਹੀ ਦਿੱਤੇ ਸੀਗੇ ਕੱਲ ਦੀ ਵੀਡੀਓ ਵਿੱਚ। ਬਹੁਤ ਸੱਚੀ ਬਹੁਤ ਟੇਸਟੀ ਆ, ਝੂਠ ਨਹੀਂ ਬੋਲਦੀ।
ਤੁਸੀਂ ਪਿਛਲਾ ਵਲੌਗ ਦੇਖਿਆ ਹੀ ਹੋਊਗਾ।
ਚੈੱਕ ਕਰੋ।
ਪਿਆਜ਼ ਪਿੱਛੇ ਹੋਈ ਲੜਾਈ।
ਦੋ ਹੀ ਸਲਾਈਸ ਰਹਿ ਗਿਆ ਸੀ ਗਾਰਲਿਕ ਬ੍ਰੈਡ ਦੀਆਂ, ਕਿਉਂਕਿ ਅਸਲ 'ਚ ਸਵੇਰੇ ਅਸੀਂ ਵੀ ਲੈ ਲਈਆਂ ਸੀ ਵਿੱਚੋਂ ਇੱਕ ਇੱਕ ਦੋ ਦੋ ਪੀਸ ਅਸੀਂ ਵੀ ਲੈ ਲਿਆ ਸੀਗਾ ਤੇ ਸੁਖਵੀਰ ਨੇ ਵੀ ਖਾਧਾ ਸੀ। ਸੁਖਵੀਰ ਨੇ ਉਦੋਂ ਤਾਂ ਗੁੱਸੇ ਨਾਲ ਹੀ ਖਾਧਾ ਸੀ, ਪਰ ਹੁਣ ਇਹ ਖੁਸ਼ੀ ਖੁਸ਼ੀ ਖਾ ਰਿਹਾ ਆ। ਚੈੱਕ ਕਰੋ, ਹੁਣ ਇਹ ਖੁਸ਼ੀ ਖੁਸ਼ੀ ਖਾ ਰਿਹਾ ਹੈ ਉਹ। ਇੱਧਰ ਚੱਲ ਰਹੀ ਅੱਜ ਮੂਵੀ ਬੂ ਮੈਂ ਡਰ ਗਈ। ਇੰਜੋਏ ਕਰਦੇ ਆ, ਨਾਲ ਤੁਹਾਨੂੰ ਵੀ ਥੋੜੇ ਥੋੜੇ ਕਲਿੱਪ ਦਿਖਾਵਾਂਗੇ। ਤੇ ਹੁਣ ਮੈਂ ਬਣਾਉਣ ਜਾ ਰਹੀ ਆ ਮੈਂਗੋ ਸ਼ੇਕ। ਮੈਂਗੋ ਸ਼ੇਕ, ਕਿਉਂਕਿ ਭੁੱਖ ਨਹੀਂ ਹੈਗੀ। ਅਸੀਂ ਗਏ ਸੀ ਨਾ ਉੱਥੇ ਤੇ ਰੋਟੀ ਖਾ ਆਏ ਸੀਗੇ ਉੱਥੇ ਹੀ, ਤੇ ਹੁਣ ਆਪਾਂ ਬਣਾਉਣ ਜਾ ਰਹੇ ਹਾਂ ਮੈਂਗੋ ਸ਼ੇਕ। ਚਲੋ ਜੀ, ਮੈਂਗੋ ਸ਼ੇਕ ਤੇ ਬਣ ਕੇ ਆ ਚੁੱਕਿਆ ਆ। ਛਕੋ ਛਕੋ, ਚੱਕ ਲੋ।
ਚੱਕਦੇ ਆ ਜੀ। ਰਾਜਵੀਰ ਗਿਆ ਸੌਣ ਗੋਦ ਚ, ਥੱਲੇ ਪਾਇਆ ਇਹਨੇ ਫਿਰ ਉੱਠ ਪੈਣਾ। ਇਸ ਕਰਕੇ ਦਾ ਇਸ ਤਰ੍ਹਾਂ ਦੇਖਦੇ ਨਾਲ ਨਾਲ ਫਿਲਮ।
ਮੈਂ ਅੰਗੂਰ ਖਾ ਰਹੀ ਹਾਂ, ਭੁੱਖ ਨਹੀਂ ਹੈਗੀ ਸੀ ਥੋੜਾ ਜਿਹਾ, ਮੈਂ ਕਿਹਾ ਫਰੂਟ ਖਾ ਲਈਏ।
ਫਿਲਮ ਦੇਖਦੇ ਦੇਖਦੇ ਝੁਪਾਲ ਹੋਇਆ ਬੰਦ। ਪਤਾ ਨਹੀਂ ਕੀ ਇੱਕਦਮ ਪ੍ਰੋਬਲਮ ਪੈ ਗਈ। ਹੁਣ ਕਰਾਂਗੇ ਇਹਨੂੰ ਕੈਂਸਲ, ਨੈਟਫਲਿਕਸ ਤੇ ਦੇਖਦੇ ਆ। ਪਤਾ ਨਹੀਂ ਕੀ ਇਹ ਦੇਖ ਰਹੇ ਪਏ ਸੀ ਆਪਾਂ, ਵਿੱਚ ਰਹਿ ਗਈ ਸੀ ਫਿਲਮ ਸਟਰੋਂਗ ਗਰਲ ਨੈਮਸੂਨ ਐਪੀਸੋਡ 1।
ਵਧੀਆ ਮੂਵੀ ਇਹ ਵੀ, ਜਿੰਨੀ ਕੁ ਦੇਖੀ ਵਧੀਆ ਲੱਗੀ। ਹਾਂਜੀ, ਫਿਲਮ ਦੇਖਦੇ ਦੇਖਦੇ ਮੈਨੂੰ ਯਾਦ ਆਇਆ ਕਿ ਮੇਰੇ ਇੱਕ ਸ਼ੌਂਕ ਵੀ ਹੈਗਾ ਮੈਨੂੰ ਇੱਕ, ਉਹ ਹੈ ਸਿੰਗਿੰਗ ਦਾ, ਜਿਹੜਾ ਕਿ ਬਚਪਨ ਵਿੱਚ ਵੀ ਸਕੂਲ ਟਾਈਮ ਵੀ ਗਾਉਂਦੇ ਰਹੇ। ਉਸ ਤੋਂ ਬਾਅਦ ਕਾਲਜ ਪੜ੍ਹਨ ਲੱਗੇ, ਕਾਲਜ ਵੀ ਉੱਥੇ ਵੀ ਗਾਇਆ। ਲਿਖਣ ਦਾ ਸ਼ੌਂਕ ਵੀ ਸੀ, ਲਿਖਿਆ ਵੀ ਸੌਂਗ ਕਈ ਲਿਖੇ ਵੀ। ਅਤੇ ਉਹਦੇ ਵਿੱਚੋਂ ਇੱਕ ਮੈਨੂੰ ਕੋਈ ਯਾਦ ਆਇਆ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ। ਸਥਾਈ ਉਹਦੀ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਹਾਂ, ਤੇ ਸਹੀ ਲੱਗਾ ਤੁਹਾਨੂੰ ਤੇ ਫਿਰ ਮੈਂ ਉਹਦਾ ਅੰਤਰਾ ਵੀ ਮਤਲਬ ਫਿਰ ਲਿਖਾਂਗਾ, ਇਹ ਲਿਖਿਆ ਨਹੀਂ, ਸਥਾਈ ਲਿਖੀ ਹੈ, ਸਥਾਈ ਤੁਹਾਡੇ ਨਾਲ ਮੈਂ ਜ਼ਰੂਰ ਸ਼ੇਅਰ ਕਰਾਂਗਾ। ਦੱਸਿਓ ਕਿੱਦਾਂ ਦੀ ਲੱਗੀ। ਛੱਡ ਕਹਿਣਾ ਮੇਰਾ ਮੇਰਾ, ਇੱਥੇ ਕੁਝ ਵੀ ਨਹੀਂ ਤੇਰਾ। ਛੱਡ ਕਹਿਣਾ ਮੇਰਾ ਮੇਰਾ, ਇੱਥੇ ਕੁਝ ਵੀ ਨਹੀਂ ਤੇਰਾ। ਰਾਤ ਸੌਂ ਤਾਂ ਗਿਆ ਏ, ਖੋਰੇ ਹੋਵੇ ਨਾ ਸਵੇਰਾ। ਰਾਤ ਸੌਂ ਤਾਂ ਗਿਆ ਏ, ਖੋਰੇ ਹੋਵੇ ਨਾ ਸਵੇਰਾ। ਇੱਥੇ ਪਲ ਦਾ ਪਤਾ ਨਹੀਂ, ਇੱਥੇ ਪਲ ਦਾ ਪਤਾ ਨਹੀਂ, ਹੋ ਕੀ ਜਾਣਾ ਏ। ਇੱਕ ਚੰਗੇ ਕੀਤੇ ਕੰਮ, ਦੂਜਾ ਉਹਦਾ ਲਿਆ ਨਾਮ, ਨਾਲ ਹੀ ਜਾਣਾ ਏ। ਇੱਕ ਚੰਗੇ ਕੀਤੇ ਕੰਮ, ਦੂਜਾ ਉਹਦਾ ਲਿਆ ਨਾਮ, ਨਾਲ ਹੀ ਜਾਣਾ ਏ। ਚੰਗਾ ਲੱਗਿਆ ਜ਼ਰੂਰ ਦੱਸਿਓ, ਮਾੜਾ ਲੱਗਿਆ ਤਾਂ ਵੀ ਦੱਸ ਦਿਓ, ਕਿਉਂਕਿ ਪਤਾ ਲੱਗ ਜਾਂਦਾ ਬੰਦੇ ਨੂੰ ਕਿੱਦਾਂ ਦਾ ਲਿਖਿਆ, ਕਿੱਦਾਂ ਦਾ ਨਹੀਂ ਲਿਖਿਆ। ਚੰਗਾ ਜੀ, ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਗੁੱਡ ਨਾਈਟ, ਟੇਕੋ ਮੱਥਾ ਬਾਬਾ ਜੀ ਨੂੰ। ਮਿਲਦੇ ਹਾਂ ਸਵੇਰੇ ਨਵੀਂ ਵੀਡੀਓ ਲੈ ਕੇ, ਨਵੇਂ ਵਲੌਗ ਦੇ ਨਾਲ, ਨਵੀਂ ਸਵੇਰ ਦੇ ਨਾਲ। Okay, okay, bye bye.